ਜਿੰਨਾ ਚਿਰ ਇਨਸਾਨ ਦੀਆਂ ਅੱਖਾਂ ਨਹੀਂ ਖੁੱਲਦੀਆਂ, ਆਪਣੀ ਦੌਲਤ ਨੂੰ ਚੰਗੇ ਪਾਸੇ ਨਹੀਂ ਲਾ ਸਕੂਗਾ, ਨੈਗੇਟਿਵ ਪਾਸੇ ਲਾਊਗਾ। ਇੱਕ ਕਰੋੜ ਦਾ ਵਿਆਹ ਪੈਲਸ ਦੇ ਬਾਹਰ ਕਰ ਦੇਣਗੇ ਆਪਣੇ ਬੱਚੇ ਦਾ, ਬਾਹਰ ਜੇ ਮੰਗਣ ਵਾਲੀ ਪੰਜਾਹ ਰੁਪਏ ਵੀ ਮੰਗ ਲੈਣਗੇ ਨਾ ਵੀ ਪੈਸਾ ਦੇ ਦਿਓ, ਪੰਜ ਰੁਪਏ, ਦਸ ਰੁਪਏ, ਤੇ ਉਹਨੂੰ ਜਲੀਲ ਕਰਨਗੇ।
ਪੰਜ ਰੁਪਏ ਲੱਭਣਗੇ, ਦੋ ਰੁਪਏ ਲੱਭਣਗੇ। ਹੂੰ
ਗਾਣ ਵਜਾਉਣ ਵਾਲਿਆਂ ਨੂੰ ਲੱਖਾਂ ਰੁਪਏ ਤੇ ਪਾਠੀ ਗ੍ਰੰਥੀਆਂ ਨੂੰ ਪੰਜ ਸੌ ਰੁਪਈਆ, ਗਿਆਰਾਂ ਸੌ ਰੁਪਈਆ, ਦੋ ਹਜ਼ਾਰ ਰੁਪਈਆ, ਉਹ ਵੀ ਤਰਲੇ ਮਰਾ ਕੇ। ਇਹ ਹੈ ਦਾ ਪਾਵਰ ਆਫ ਨੈਗੇਟਿਵਿਟੀ, ਕਾਲ ਦਾ ਜ਼ੋਰ ਜੋ ਦਿਮਾਗ ਤੇ ਹਾਵੀ ਆ।
ਹੂੰ
ਬੁਰੇ ਕਾਮ ਕੋ ਊਠ ਖਲੋਵਾ, ਨਾਮ ਕੀ ਵੇਲਾ ਪੈ ਪੈ ਸੋਵਾ। ਚੰਗੇ ਕੰਮ ਨੂੰ ਲੋਕ ਨਹੀਂ ਕਰ ਸਕਦੇ ਜਿੰਨਾ ਚਿਰ ਉਹ ਪ੍ਰਮਾਤਮਾ ਦੇ ਅਧੀਨ ਨਹੀਂ ਚੱਲਦੇ, ਕੁਦਰਤ ਦੇ ਅਧੀਨ ਨਹੀਂ ਚੱਲਦੇ। ਉਹ ਉਹਨਾਂ ਨੂੰ ਕੰਟਰੋਲ ਕੀਤਾ ਹੋਇਆ ਮਟੀਰੀਅਲਿਜ਼ਮ ਨੇ। ਉਹ ਦੌਲਤ ਦੀਆਂ ਫੱਕੀਆਂ ਉਡਾ ਕੇ ਰੱਖ ਦੇਣਗੇ, ਲੇਕਿਨ ਚੰਗਾ ਕੰਮ ਨਹੀਂ ਕਰਨਗੇ।
ਹੂੰ
ਕੋਈ ਐਕਸਟਰਨਲ ਪਾਵਰ ਉਹਨਾਂ ਨੂੰ ਕੰਟਰੋਲ ਕਰ ਰਹੀ ਆ। ਜਿੰਨਾ ਚਿਰ ਉਸ ਨਾ ਦਿਖਣ ਵਾਲੀ ਸ਼ਕਤੀ ਤੋਂ, ਕਾਲ ਦੀ ਸ਼ਕਤੀ ਤੋਂ, ਦੀ ਪਾਵਰ ਆਫ ਡੈਥ, ਉਹਨੂੰ ਸਾਈਡ ਤੇ ਨਹੀਂ ਕਰਦੇ, ਓਨਾ ਚਿਰ ਲੋਕ ਆਪਣੇ ਸਮਾਜ ਦਾ ਚੰਗਾ ਭਵਿੱਖ ਨਹੀਂ ਸਿਰਜ ਸਕਦੇ। ਓਨਾ ਚਿਰ ਉਹ ਬੰਦਿਸ਼ ਦੇ ਵਿੱਚ ਨੇ।